ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 9:15। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਚੀਜ਼ ਸ਼ੇਅਰ ਕਰੂੰਗੀ ਨਾ, ਉਹ ਇੱਕ ਅਜਿਹੀ ਚੀਜ਼ ਆ ਜਿਹਨੂੰ ਅਗਰ ਤੁਸੀਂ ਆਪਣੇ ਵਾਲਾਂ ਦੇ ਵਿੱਚ ਲਾਉਂਦੇ ਹੋ ਤਾਂ ਤੁਹਾਡੇ ਵਾਲ ਬਿਲਕੁਲ ਜਿਵੇਂ ਟੀਵੀ ਦੀਆਂ ਐਕਟਰਨੀਆਂ ਹੁੰਦੀਆਂ ਉਹਨਾਂ ਵਰਗੇ ਹੋ ਜਾਣਗੇ, ਉਹਨਾਂ ਵਰਗੇ ਸ਼ਾਈਨੀ, ਮਜ਼ਬੂਤ ਤੇ ਸੋਹਣੇ ਹੋ ਜਾਣਗੇ। ਔਰ ਇਹ ਜਿਹੜੀ ਚੀਜ਼ ਹੈ ਇਹ ਹੈਗਾ ਜੀ ਸੀਰਮ, ਤੇ ਇਹ ਸੀਰਮ ਆਪਾਂ ਘਰੇ ਤਿਆਰ ਕਰਾਂਗੇ। ਸਾਡੀ ਰਸੋਈ ਦੇ ਵਿੱਚ ਆਮ ਉਹ ਚੀਜ਼ ਪਈ ਰਹਿੰਦੀ ਹੈ ਜਿਹਦੇ ਨਾਲ ਆਪਾਂ ਇਹ ਸੀਰਮ ਤਿਆਰ ਕਰਾਂਗੇ ਤੇ ਬਹੁਤ ਹੀ ਸਸਤੇ ਦੇ ਵਿੱਚ ਇਹ ਤਿਆਰ ਹੋ ਜਾਣਾ, 5 ਤੋਂ 10 ਰੁਪਏ ਦੇ ਵਿੱਚ ਬਸ, ਇਸ ਤੋਂ ਜ਼ਿਆਦਾ ਨਹੀਂ, ਠੀਕ ਹੈ ਜੀ। ਤੇ ਇਹਦੇ ਨਾਲ, ਇਹ ਸੀਰਮ ਲਾਉਣ ਦੇ ਨਾਲ ਨਾ ਸਿਰਫ ਸਾਡੇ ਵਾਲ ਸ਼ਾਈਨੀ ਹੋਣਗੇ, ਮਜ਼ਬੂਤ ਹੋਣਗੇ, ਬਲਕਿ ਜਿਹੜੀ ਸਾਡੀ ਇੱਕ ਆਮ ਪ੍ਰੋਬਲਮ ਹੁੰਦੀ ਹੈ ਮੇਰੀਆਂ ਭੈਣਾਂ ਤੇ ਮੇਰੇ ਵੀਰਾਂ ਦੀ, ਉਹ ਹੈ ਵਾਲ ਝੜਨ ਦੀ, ਉਹ ਪ੍ਰੋਬਲਮ ਵੀ ਇਹਦੇ ਨਾਲ ਖਤਮ ਹੋ ਜੂਗੀ। ਅਸੀਂ ਇਹ ਖੁਦ ਚੀਜ਼ ਪਹਿਲਾਂ ਟਰਾਈ ਕੀਤੀ, ਦੇਖਿਆ ਇਹਦਾ ਕਿਵੇਂ ਦਾ ਰਿਜ਼ਲਟ ਆਉਂਦਾ, ਕਿੰਨੇ ਟਾਈਮ 'ਚ ਆਉਂਦਾ, ਕਿਹੜਾ ਕਿਹੜਾ ਇਹਦਾ ਬੈਨੀਫਿਟ ਹੁੰਦਾ, ਕੀ ਕੀ ਸਾਨੂੰ ਚੇਂਜਸ ਸਾਡੇ ਵਾਲਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਸਾਰਾ ਕੁਝ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਨਾਲ ਹੀ ਸ਼ੇਅਰ ਕਰੂੰਗੀ ਕਿਵੇਂ ਬਣਾਉਣਾ, ਕਿਵੇਂ ਲਾਉਣਾ, ਕਿੰਨਾ ਟਾਈਮ ਲਾਉਣਾ ਤੇ ਕਿੰਨਾ ਟਾਈਮ ਇਹਨੂੰ ਬਣਾ ਕੇ ਤੁਸੀਂ ਰੱਖ ਸਕਦੇ ਹੋ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ। ਦੇਖੋ, ਜਿਹੜਾ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਇਨਸਾਨ, ਚਾਹੇ ਉਹ ਕੋਈ ਜੈਂਟਸ ਹੈ ਚਾਹੇ ਲੇਡੀਜ਼ ਹੈ, ਹਰ ਕੋਈ ਚਾਹੁੰਦਾ ਕਿ ਉਹਦੇ ਵਾਲ ਜਿਹੜੇ ਉਹ ਸੋਹਣੇ ਹੋਣ, ਖੂਬਸੂਰਤ ਹੋਣ, ਕਿਉਂਕਿ ਸਾਡੀ ਕਿਤੇ ਨਾ ਕਿਤੇ ਪਰਸਨੈਲਿਟੀ ਜਿਹੜੀ ਆ ਉਹ ਵਾਲਾਂ ਤੇ ਵੀ ਨਿਰਭਰ ਕਰਦੀ ਹੈ। ਜੇ ਸਾਡੇ ਵਾਲ ਸੋਹਣੇ ਮਜ਼ਬੂਤ ਨੇ, ਸਾਡੀ ਪਰਸਨੈਲਿਟੀ ਵੀ ਉਹਦੇ ਨਾਲ ਡਿਵੈਲਪ ਹੁੰਦੀ ਹੈ ਤੇ ਸਾਡੇ 'ਚ ਇੱਕ ਅਲੱਗ ਤਰ੍ਹਾਂ ਦਾ ਕੌਨਫੀਡੈਂਸ ਆਉਂਦਾ। ਤੇ ਪਰ ਸਾਨੂੰ ਸਾਰਿਆਂ ਨੂੰ ਇੱਕ ਪ੍ਰੋਬਲਮ ਜਿਹੜੀ ਹੈਗੀ ਆ ਉਹ ਆਮ ਵੀ ਹੈ ਤੇ ਉਹ ਵਾਲ ਝੜਨ ਦੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਇਨਸਾਨ ਦੇ ਵਾਲ ਝੜਦੇ ਨੇ, ਛੋਟੀ ਉਮਰ ਦੇ ਤੋਂ ਹੀ ਮਤਲਬ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ। ਤੇ ਝੜਨ ਦਾ ਕਾਰਨ ਆਪਾਂ ਨੂੰ ਪਤਾ ਹੀ, ਆਪਣੀਆਂ ਖੁਰਾਕਾਂ ਵੀ ਇੱਕ ਮੇਨ ਕਾਰਨ ਹੈ। ਦੂਸਰਾ ਮੇਨ ਕਾਰਨ ਜਿਹੜੀ ਅੱਜ ਦੀ ਲਾਈਫ ਹੈ, ਭੱਜ ਦੌੜ, ਸਟ੍ਰੈਸ, ਟੈਨਸ਼ਨ, ਉਹ ਵੀ ਇੱਕ ਕਾਰਨ ਹੈ। ਹਰ ਟਾਈਮ ਓਵਰ ਥਿੰਕਿੰਗ ਵੀ ਸਾਡੇ ਵਾਲਾਂ ਦੇ ਝੜਨ ਦਾ ਇੱਕ ਅਹਿਮ ਕਾਰਨ ਹੈ। ਸੋ ਜਿਹੜੀ ਅੱਜ ਮੈਂ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਜੀ, ਇਹ ਅਸੀਂ ਖੁਦ ਬਣਾਈ, ਟਰਾਈ ਕੀਤੀ। ਅੱਜ ਮੈਂ ਤੁਹਾਡੇ ਨਾਲ ਵਰਬਲੀ ਦੱਸ ਰਹੀ ਹਾਂ, ਅਗਰ ਤੁਸੀਂ ਚਾਹੋ ਕਿ ਅਸੀਂ ਇਹਨੂੰ ਤੁਹਾਨੂੰ ਮੈਂ ਬਣਾ ਕੇ ਵੀ ਦਿਖਾਵਾਂ ਤਾਂ ਫਿਰ ਤੁਸੀਂ ਮੈਨੂੰ ਕਮੈਂਟ ਕਰ ਦਿਓ, ਮੈਂ ਕਿਸੇ ਅਲੱਗ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰ ਬਣਾ ਕੇ ਵੀ ਦਿਖਾ ਦੂੰਗੀ। ਸੋ ਚਲੋ ਜੀ, ਹੁਣ ਮੈਂ ਚੰਗੀ ਤਰ੍ਹਾਂ ਤੁਹਾਨੂੰ ਕੱਲੀ ਕੱਲੀ ਚੀਜ਼ ਸਮਝਾਉਂਗੀ। ਤੁਸੀਂ ਪਲੀਜ਼ ਕਾਪੀ ਜਾਂ ਪੈਨ ਲੈ ਕੇ ਚਾਹੇ ਨੋਟ ਡਾਊਨ ਕਰ ਲਿਓ, ਕੱਲੀ ਕੱਲੀ ਚੀਜ਼ ਚੰਗੀ ਤਰ੍ਹਾਂ ਸਮਝ ਲਿਓ। ਇਹਦੇ ਵਿੱਚ ਆਪਾਂ ਦੋ ਹੀ ਚੀਜ਼ਾਂ ਇਸਤੇਮਾਲ ਕਰਨੀਆਂ, ਤੀਜੀ ਕੋਈ ਚੀਜ਼ ਇਸਤੇਮਾਲ ਨਹੀਂ ਕਰਨੀ, ਬਾਹਲਾ ਕੋਈ ਤਾਮਝਾਮ ਨਹੀਂ ਕਰਨਾ।
ਸਭ ਤੋਂ ਪਹਿਲਾਂ ਤੁਸੀਂ ਕੀ ਲੈਣਾ, ਇੱਕ ਕੌਲੀ ਲੈ ਲੈਣੀ ਆ, ਠੀਕ ਹੈ। ਕੌਲੀ ਅਗਰ ਤੁਹਾਡੀ ਲੋਹੇ ਦੀ ਹੈ, ਜਿਵੇਂ ਲੋਹੇ ਦਾ ਭਾਂਡਾ ਹੁੰਦਾ ਨਾ ਆਪਣਾ, ਕੋਈ ਛੋਟੀ ਜਿਹੀ ਕੜਾਹੀ ਹੁੰਦੀ ਅਗਰ ਉਹ ਹੈ ਠੀਕ ਹੈ, ਨਹੀਂ ਤੁਸੀਂ ਕੰਚ ਦੀ ਵੀ ਲੈ ਸਕਦੇ ਹੋ, ਸਟੀਲ, ਸਿਲਵਰ ਜਾਂ ਕੋਈ ਹੋਰ ਚੀਜ਼ ਨਾਲ ਲਿਓ, ਜਾਂ ਤਾਂ ਸਟੀਲ ਹੋਵੇ, ਸੌਰੀ, ਜਾਂ ਤਾਂ ਕੰਚ ਹੋਵੇ ਜਾਂ ਲੋਹੇ ਦੀ ਕੋਈ ਚੀਜ਼ ਹੋਵੇ। ਕਿਉਂਕਿ ਦੇਖੋ ਜਦੋਂ ਵੀ ਕੋਈ ਵੀ home remedies ਆਪਾਂ ਬਣਾਉਣੇ ਆ ਨਾ, ਉਹ ਜਾਂ ਤਾਂ ਤੁਸੀਂ ਪ੍ਰੈਫਰ ਕਰਿਆ ਕਰੋ, ਅਗਰ ਤਾਂ ਵਾਲਾਂ ਵਾਸਤੇ ਬਣਾਉਣੇ ਆ ਤਾਂ ਹਮੇਸ਼ਾ ਲੋਹੇ ਵਿੱਚ ਬਣਾਇਆ ਕਰੋ, ਤੇ ਜੇ ਅਸੀਂ ਉਹ ਚੀਜ਼ ਫੇਸ ਵਾਸਤੇ ਬਣਾਉਣੀ ਆ ਤਾਂ ਹਮੇਸ਼ਾ ਉਹਨੂੰ ਕੰਚ ਵਿੱਚ ਬਣਾਇਆ ਕਰੋ, ਕਿਉਂਕਿ ਵਾਲਾਂ ਵਾਸਤੇ ਜਿਹੜਾ ਆਇਰਨ ਹੁੰਦਾ ਉਹ ਸਾਨੂੰ ਲੋਹੇ ਤੋਂ ਮਿਲਦਾ ਤੇ ਸਾਨੂੰ ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਦਾ। ਤੇ ਜਿਹੜਾ ਆਪਾਂ ਕੰਚ ਦੇ ਵਿੱਚ ਫੇਸ ਵਾਸਤੇ ਬਣਾਉਣੀ ਆ ਚੀਜ਼, ਤਾਂ ਉਹਦੇ ਨਾਲ ਫਿਰ ਕੋਈ ਵੀ ਚੀਜ਼ ਰਲ ਕੇ ਰਿਐਕਸ਼ਨ ਨਹੀਂ ਕਰਦੀ। ਸੋ ਇਸ ਲਈ ਹੁਣ ਆਪਾਂ ਕਰ ਰਹੇ ਹਾਂ ਵਾਲਾਂ ਵਾਸਤੇ ਗੱਲ। ਤਾਂ ਆਪਾਂ ਲੋਹੇ ਦੀ ਕੋਈ ਚੀਜ਼ ਲੈਣੀ ਆ, ਅਗਰ ਛੋਟੀ ਜਿਹੀਆਂ ਕੜਾਹੀਆਂ ਆਉਂਦੀਆਂ, ਛੋਟੀਆਂ ਛੋਟੀਆਂ ਕੜਾਹੀਆਂ ਆਉਂਦੀਆਂ, ਕੈਡੀ ਵੀ ਆਉਂਦੀ ਆ, ਉਹ ਵੀ ਤੁਸੀਂ ਲੈ ਸਕਦੇ ਹੋ। ਜਾਂ ਅਗਰ ਤੁਹਾਡੇ ਕੋਲ ਕੋਈ ਵੱਡਾ ਭਾਂਡਾ ਲੋਹੇ ਦਾ, ਤੁਸੀਂ ਉਹਦੇ ਵਿੱਚ ਬਣਾਉਣਾ ਚਾਹੁੰਦੇ ਹੋ, ਉਹਦੇ 'ਚ ਵੀ ਬਣਾ ਸਕਦੇ ਹੋ। ਤੁਸੀਂ ਇੱਕ ਚਮਚ ਮੇਥੀ ਦਾਣਾ, ਮੇਥੀ ਦਾਣਾ ਆਪਣੀ ਰਸੋਈ ਦੇ ਵਿੱਚ ਆਮ ਪਿਆ ਹੁੰਦਾ, ਤੇ ਮੈਂ ਇਹਦੇ ਬਾਰੇ ਬਹੁਤ ਵਾਰ ਸੁਣਿਆ ਸੀ ਵੀ ਇਹ ਬਹੁਤ ਸੋਹਣਾ ਰਿਜ਼ਲਟ ਦਿੰਦਾ, ਤਾਂ ਫਿਰ ਮੈਂ ਕਿਹਾ ਮੈਂ ਵੀ ਕਿਉਂ ਨਾ ਟਰਾਈ ਕਰਕੇ ਦੇਖਾਂ, ਅਸੀਂ ਵੀ ਕਿਉਂ ਨਾ ਇਹਨੂੰ ਲਗਾ ਕੇ ਦੇਖੀਏ। ਤਾਂ ਮੇਰੇ ਆਲਰੇਡੀ ਵਾਲ ਝੜਨੇ ਬੰਦ ਹੋ ਗਏ ਸੀ। ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ ਵੀ ਮੈਂ ਕਾਫੀ ਵਾਰ ਇਹਦੇ ਤੇ ਮਤਲਬ ਕਿ ਵੀਡੀਓ ਬਣਾਈ ਹੋਈ ਆ, ਸ਼ਾਇਦ 2 ਵਾਰੀ ਵੀਡੀਓ ਬਣਾਈ ਹੋਈ ਆ। ਤੇ ਮੈਂ ਇਹ ਚੀਜ਼ ਟਰਾਈ ਕੀਤੀ ਸੀ ਮੇਰੀ ਮੰਮੀ ਤੇ। ਤਾਂ ਕਿਵੇਂ ਕੀਤਾ ਸੀ, ਇੱਕ ਚਮਚ ਤੁਸੀਂ ਮੇਥੀ ਦਾਣੇ ਲੈ ਲੈਣਾ, ਮੇਥੀ ਦਾਣੇ ਨੂੰ ਤੁਸੀਂ ਇੱਕ ਜਿਹੜਾ ਭਾਂਡਾ ਹੈਗਾ ਉਹਦੇ ਵਿੱਚ ਪਾ ਲੈਣਾ, ਚੰਗੀ ਤਰ੍ਹਾਂ ਪਹਿਲਾਂ ਧੋ ਲੈਣਾ, ਉਹ ਤੋਂ ਮਿੱਟੀ ਵਗੈਰਾ ਹਟਾ ਲੈਣੀ ਆ, ਧੋ ਕੇ ਉਹਨੂੰ ਉਹਦੇ ਵਿੱਚ ਪਾ ਲੈਣਾ ਭਾਂਡੇ ਦੇ ਵਿੱਚ। ਉਹਦੇ ਵਿੱਚ ਪਾ ਲੈਣਾ ਤੁਸੀਂ ਪੌਣੀ ਕੁ ਕੌਲੀ ਤੁਸੀਂ ਪਾਣੀ ਦੀ ਪਾ ਲੈਣੀ ਆ, ਜਿਵੇਂ ਐਡੀ ਕੁ ਕੌਲੀ ਆ ਨਾ ਤਾਂ ਤੁਸੀਂ ਪੌਣੀ ਕੁ ਰੱਖਣੀ ਆ, ਉਹ ਤੁਸੀਂ ਪਾਣੀ ਦੇ ਵਿੱਚ ਪਾ ਦੇਣੀ ਆ। ਤੁਸੀਂ ਜਦੋਂ ਸਵੇਰੇ ਉੱਠੋਗੇ ਦੇਖੋਗੇ ਜਿਹੜਾ ਉਹ ਪਾਣੀ ਹੈ ਨਾ ਉਹ ਥੋੜ੍ਹਾ ਥੋੜ੍ਹਾ ਗੋਲਡਨ ਕਲਰ ਦਾ ਹੋ ਜਾਊਗਾ, ਜਿਹੜਾ ਮੇਥੀ ਦਾਣੇ ਦਾ ਰੰਗ ਜਾਂ ਉਹ ਕਿਤੇ ਨਾ ਕਿਤੇ ਪਾਣੀ ਦੇ ਵਿੱਚ ਆ ਜਾਊਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਜਿਹੜੀ ਉਹ ਛੋਟੀ ਜਿਹੀ ਕੜਾਹੀ ਹੋਊਗੀ ਲੋਹੇ ਦੀ, ਉਸੇ ਨੂੰ ਤੁਸੀਂ ਗੈਸ ਤੇ ਧਰ ਲੈਣਾ, ਠੀਕ ਹੈ ਜੀ। ਗੈਸ ਔਨ ਕਰ ਲੈਣਾ, ਉਹਨੂੰ ਮੀਡੀਅਮ ਤੇ ਰੱਖਣਾ, ਜ਼ਿਆਦਾ ਤੇਜ਼ ਨਹੀਂ ਰੱਖਣਾ, ਜ਼ਿਆਦਾ ਹੌਲੀ ਨਹੀਂ ਕਰਨਾ, ਮੀਡੀਅਮ ਤੇ ਰੱਖਣਾ, ਠੀਕ ਹੈ ਜੀ। ਉਸ ਤੋਂ ਬਾਅਦ ਉਹਨੂੰ 5 ਤੋਂ 7 ਮਿੰਟ ਤੁਸੀਂ ਮਤਲਬ ਕਿ ਉਹਨੂੰ ਥੋੜ੍ਹਾ ਸੇਕ ਲਵਾ ਲੈਣਾ। ਉਹਦੇ ਵਿੱਚ ਪਾਣੀ ਜ਼ਰੂਰ ਹੋਰ ਐਡ ਕਰਨਾ, ਇਹ ਨਾ ਹੋਵੇ ਵੀ ਤੁਸੀਂ ਸਿਰਫ ਪੌਣੀ ਕੌਲੀ ਜਿਹੜੀ ਪਾਣੀ ਪਾਈ ਆ ਉਸੇ 'ਚ ਹੀ ਤੁਸੀਂ ਉਹਨੂੰ ਰਿੰਨ ਰਹੇ ਹੋ। ਤੁਸੀਂ ਮੰਨ ਲਓ ਵੀ ਕੌਲੀ, ਡੇਢ ਕੌਲੀ ਉਹਦੇ ਵਿੱਚ ਪਾਣੀ ਦੀ ਹੋਰ ਪਾ ਲਿਓ, ਠੀਕ ਹੈ ਜੀ। ਜਦੋਂ ਤੁਸੀਂ ਹੋ ਗਿਆ ਨਾ ਵੀ 5-7 ਮਿੰਟ ਹੋ ਗਏ, 7 ਮਿੰਟ ਲਾ ਲਓ, ਵੀ ਚੰਗੀ ਤਰ੍ਹਾਂ ਉਹਨੂੰ ਉਬਾਲਾ ਆ ਗਿਆ, ਚੰਗੀ ਤਰ੍ਹਾਂ ਉਹ ਰਿੱਝ ਗਿਆ ਤੇ ਚੰਗੀ ਤਰ੍ਹਾਂ ਜਿਹੜੀ ਹੈਗੀ ਆ ਮੇਥੀ ਦੇ ਦਾਣੇ ਨੇ ਉਹ ਆਪਦਾ ਅਸਰ ਉਹ ਪਾਣੀ ਦੇ ਵਿੱਚ ਛੱਡ ਦੇਣਗੇ। ਉਦੋਂ ਬਾਅਦ ਤੁਸੀਂ ਗੈਸ ਨੂੰ ਕਰਨਾ ਬੰਦ, ਫਿਰ ਉਹਨੂੰ ਥੋੜ੍ਹੀ ਦੇਰ ਠੰਡਾ ਕਰ ਲੈਣਾ। ਠੰਡਾ ਕਰਨ ਤੋਂ ਬਾਅਦ ਅਗਰ ਤਾਂ ਆਪਣੇ ਕੋਲ ਇੱਕ ਹੁੰਦੀ ਹੈ ਨਾ ਸਾਗ ਘੋਟਣ ਵਾਲੀ, ਜਿਹੜੀ ਆਪਾਂ ਕੂਣ ਇੱਕ ਹੁੰਦੀ ਹੈ ਲੰਬੀ ਜਿਹੀ ਹੁੰਦੀ ਹੈ, ਮਤਲਬ ਕਿ ਮਿਕਸੀ ਦੀ ਤਰ੍ਹਾਂ, ਮੈਨੂੰ ਹੁਣ ਉਹਦਾ ਐਗਜ਼ੈਕਟਲੀ ਨਾਮ ਨਹੀਂ ਯਾਦ ਆ ਰਿਹਾ, ਤੇ ਤੁਸੀਂ ਉਹ ਤੁਹਾਡੇ ਕੋਲੇ ਉਹ ਹੈਗੀ ਹੈ, ਕਈ ਲੋਕ ਉਹਦੇ ਨਾਲ ਸਾਗ ਘੋਟਦੇ ਨੇ, ਜਿਹੜੀ ਮਧਾਣੀ ਦੀ ਤਰ੍ਹਾਂ ਹੁੰਦੀ ਹੈ, ਉਹ ਲੈ ਲੈਣੀ ਆ, ਤੁਸੀਂ ਉਹਦੇ ਨਾਲ ਪੀਸ ਲੈਣੀ ਆ। ਤੇ ਮੈਂ ਵੈਸੇ ਮਿਕਸੀ ਦੇ ਵਿੱਚ ਪਾ ਕੇ ਹੀ ਇਹਨੂੰ ਪੀਸਿਆ ਸੀਗਾ। ਮਿਕਸੀ ਦਾ ਛੋਟਾ ਜੱਗ ਲੈ ਲੈਣਾ ਤੇ ਦਰਦਰਾ ਤੁਸੀਂ ਉਹਨੂੰ ਜਿਹੜਾ ਪੀਸ ਲੈਣਾ, ਸਣੇ ਪਾਣੀ ਤੇ ਸਣੇ ਮੇਥੀ ਦੇ ਦਾਣੇ ਵਿੱਚ ਪਾ ਲਿਓ ਤੇ ਉਹਨੂੰ ਦਰਦਰਾ ਜਿਹਾ ਪੀਸ ਲਿਓ, ਤਾਂ ਕਿ ਜਿਹੜਾ ਮੇਥੀ ਦੇ ਦਾਣੇ ਦਾ ਅਸਰ ਮਾੜਾ ਮੋਟਾ ਉਹਨਾਂ 'ਚ ਰਹਿ ਗਿਆ ਉਹ ਵੀ ਚੰਗੀ ਤਰ੍ਹਾਂ ਉਹਦੇ ਵਿੱਚ ਮਿਕਸ ਹੋ ਜਾਵੇ। ਉਦੋਂ ਬਾਅਦ ਤੁਸੀਂ ਜਾਂ ਤਾਂ ਤੁਸੀਂ ਕੋਈ ਕੱਪੜਾ ਲੈ ਲਿਓ ਸੂਤੀ, ਜਾਂ ਫਿਰ ਸਭ ਤੋਂ ਬਰੀਕ ਜਿਹੜੀ ਛਾਣਨੀ ਹੁੰਦੀ ਆ ਉਹ ਲੈ ਲਿਓ ਤੇ ਤੁਸੀਂ ਇਹਨੂੰ ਕੰਚ ਦੇ ਕਿਸੇ ਭਾਂਡੇ ਦੇ ਵਿੱਚ ਪੁਣ ਲਿਓ, ਠੀਕ ਹੈ ਜੀ। ਉਦੋਂ ਬਾਅਦ ਜਾਂ ਤਾਂ ਤੁਸੀਂ ਜਿਵੇਂ ਇੱਕ ਨਾ ਸਪਰੇਅ ਬੋਟਲ ਆਉਂਦੀ ਹੁੰਦੀ ਆ, ਜਾਂ ਆਪਾਂ ਹੈਂਡ ਵਾਸ਼ ਕਰਦੇ ਹੁੰਦੇ ਆ, ਹੈਂਡ ਵਾਸ਼ ਨਹੀਂ ਆਪਾਂ ਰੱਖੇ ਹੁੰਦੇ ਵਾਸ਼ ਬੇਸਿਨ ਦੇ ਉੱਤੇ ਹਨਾ, ਉਦਾਂ ਦਾ ਕੋਈ ਕੰਟੇਨਰ ਲੈ ਲਿਓ, ਠੀਕ ਹੈ ਜੀ, ਜਿਹਨੂੰ ਤੁਸੀਂ ਪੰਪ ਕਰਕੇ ਯਾਨੀ ਕਿ ਉਹਨੂੰ ਬਾਹਰ ਕੱਢ ਸਕੋ ਪਾਣੀ ਨੂੰ ਜਦੋਂ ਤੁਹਾਨੂੰ ਲੋੜ ਹੈ, ਠੀਕ ਹੈ ਜੀ। ਜਾਂ ਫਿਰ ਇੱਕ ਸਪਰੇਅ ਦੀ ਤਰ੍ਹਾਂ ਆਉਂਦਾ ਹੁੰਦਾ, ਜਿਵੇਂ ਆਪਾਂ ਫੇਸ ਦੇ ਉੱਤੇ ਸਿਰਮ ਛਿੜਕਦੇ ਆ ਨਾ, ਉਹ ਵੀ ਇੱਕ ਸਪਰੇਅ ਪੰਪ ਜਿਹਾ ਆਉਂਦਾ ਹੁੰਦਾ ਛੋਟਾ ਜਿਹੜਾ ਫੇਸ ਵਾਸਤੇ ਆਪਾਂ ਯੂਜ਼ ਕਰਦੇ ਆ, ਜਾਂ ਤੁਸੀਂ ਉਹ ਲੈ ਸਕਦੇ ਹੋ, ਠੀਕ ਆ। ਉਹਦੇ ਵਿੱਚ ਇਹਨੂੰ ਪਾ ਕੇ ਰੱਖ ਲਿਓ, ਠੀਕ ਹੈ ਜੀ। ਇਹ ਤੁਸੀਂ ਜਿਹੜਾ ਹੈਗਾ ਜਦੋਂ ਇਸਤੇਮਾਲ ਕਰਨਾ, ਇਹਨੂੰ ਪਹਿਲਾਂ ਚੰਗੀ ਤਰ੍ਹਾਂ ਇਹਨੂੰ ਸ਼ੇਕ ਕਰ ਲਿਓ। ਉਦੋਂ ਬਾਅਦ ਤੁਸੀਂ ਹਲਕਾ ਜਿਹਾ ਇਹਨੂੰ ਹੱਥ ਦੇ ਉੱਤੇ ਲੈਣਾ ਗਾ, ਤੁਸੀਂ ਚੀਰ ਕੱਢ ਕੇ, ਜਿਵੇਂ ਆਪਾਂ ਤੇਲ ਲਾਉਂਦੇ ਹੁੰਦੇ ਆ ਨਾ ਚੀਰਵੀਂ ਕੱਢ ਕੱਢ ਕੇ, ਉਸ ਤਰੀਕੇ ਨਾਲ ਤੁਸੀਂ ਇਹਨੂੰ ਲਾਉਣਾ ਗਾ। ਤੇ ਜੇ ਤੁਸੀਂ ਮਤਲਬ ਕਿਸੇ ਹੋਰ ਤੋਂ ਲਵਾ ਰਹੇ ਹੋ ਤਾਂ ਬੈਸਟ ਹੈ, ਜੇ ਤੁਸੀਂ ਆਪ ਵੀ ਲਾ ਰਹੇ ਹੋ ਤਾਂ ਵੀ ਕੋਸ਼ਿਸ਼ ਕਰੋ ਚੀਰ ਕੱਢ ਕੇ ਤੁਸੀਂ ਇਹਨੂੰ ਲਾਓ। ਫਿਰ ਹਲਕੇ ਜਿਹੇ ਹੱਥਾਂ ਨਾਲ ਇਸ ਤਰੀਕੇ ਨਾਲ ਮਸਾਜ ਕਰਨੀ ਹੈ, ਇਸ ਤਰੀਕੇ ਨਾਲ ਜਿਹੜੇ ਆਪਣੇ ਫੁੱਲ ਹੁੰਦੇ ਆ ਨਾ, ਇਹਨਾਂ ਦੇ ਨਾਲ ਇੱਦਾਂ ਦਾ ਮਸਾਜ ਕਰਨੀ ਹੈ, ਹਥੇਲੀ ਦੇ ਨਾਲ ਇੱਦਾਂ ਦਾ ਝੱਸਣਾ ਨਹੀਂ ਹੈ, ਕਿਉਂਕਿ ਇਹਦੇ ਨਾਲ ਸਾਡੇ ਵਾਲ ਜ਼ਿਆਦਾ ਟੁੱਟਦੇ ਆ। ਜਦੋਂ ਆਪਾਂ ਇੱਦਾਂ ਇੱਦਾਂ ਮਸਾਜ ਕਰਦੇ ਆ ਨਾ, ਤਾਂ ਇਹਦੇ ਨਾਲ ਸਾਡੀ ਜਿਹੜੀ ਸਿਰ ਦੀ ਬਲੱਡ ਸਰਕੂਲੇਸ਼ਨ ਹੈ ਉਹ ਤੇਜ਼ ਹੁੰਦੀ ਹੈ ਤੇ ਫਿਰ ਸਾਡੇ ਜਿਹੜੇ ਵਾਲ ਝੜਨੇ ਆ ਉਹ ਬੰਦ ਹੁੰਦੇ ਨੇ, ਠੀਕ ਹੈ ਜੀ। ਸੋ ਤੁਸੀਂ ਇਹਨੂੰ ਇਸ ਤਰੀਕੇ ਨਾਲ ਲਾਣਾ, ਪਰ ਇੱਕ ਚੀਜ਼ ਦਾ ਧਿਆਨ ਰੱਖਿਓ, ਵਾਲ ਤੁਹਾਡੇ ਸਾਫ਼ ਸੁਥਰੇ ਹੋਣੇ ਚਾਹੀਦੇ ਨੇ, ਗੰਦੇ ਵਾਲ ਨਹੀਂ ਹੋਣੇ ਚਾਹੀਦੇ। ਸਾਫ਼ ਸੁਥਰੇ ਵਾਲਾਂ ਦੇ ਉੱਤੇ ਤੁਸੀਂ ਇਹਨੂੰ ਲਾਉਣਾ। ਪਹਿਲੀ ਵਾਰ ਦੇ ਲਾਉਣ ਤੇ ਹੀ ਤੁਹਾਨੂੰ ਇਹਦਾ ਰਿਜ਼ਲਟ ਦਿਖੂਗਾ ਜਦੋਂ ਤੁਸੀਂ ਇਹਨੂੰ ਲਾ ਕੇ ਰੱਖੋਗੇ। ਅਗਰ ਤਾਂ ਤੁਸੀਂ ਦਿਨੇ ਲਾ ਕੇ ਰੱਖ ਰਹੇ ਹੋ ਤਾਂ ਤੁਸੀਂ ਇਹਨੂੰ 1.5-2 ਘੰਟੇ ਲਾ ਕੇ ਰੱਖੋ। ਅਗਰ ਤੁਸੀਂ ਇਹਨੂੰ ਰਾਤ ਨੂੰ ਲਾ ਕੇ ਪੈ ਰਹੇ ਹੋ, ਤੜਕੇ ਉੱਠ ਕੇ ਨਹਾਉਣਾ, ਤਾਂ ਫਿਰ ਜਮੀ ਬੈਸਟ ਹੈ, ਕਿਉਂਕਿ ਇਹਨੂੰ ਫਿਰ ਬਹੁਤ ਟਾਈਮ ਮਿਲ ਜੂ ਤੁਹਾਡੇ ਵਾਲਾਂ ਦੇ ਵਿੱਚ ਆਪਣਾ ਅਸਰ ਛੱਡਣ ਲਈ, ਠੀਕ ਹੈ ਜੀ। ਅੱਛਾ, ਜੇ ਤੁਹਾਡੇ ਵਾਲ ਜ਼ਿਆਦਾ ਰੁੱਖੇ ਨੇ, ਬਹੁਤ ਬਹੁਤ ਹੀ ਜ਼ਿਆਦਾ ਨਾ ਆਪਾਂ ਕਹਿੰਦੇ ਰੁੱਖੇ ਜਿਹੇ ਵਾਲ ਹੁੰਦੇ ਆ, ਉਹਨਾਂ ਦੇ ਵਿੱਚ ਬਿਲਕੁਲ ਹੀ ਮੋਇਸਚਰ ਨਹੀਂ, ਸ਼ਾਈਨ ਨਹੀਂ, ਤਾਂ ਫਿਰ ਤੁਸੀਂ ਇੱਕ ਇਹਦੇ ਵਿੱਚ ਚੀਜ਼ ਹੋਰ ਐਡ ਕਰ ਸਕਦੇ ਹੋ, ਉਹ ਹੈ ਵਿਟਾਮਿਨ ਈ ਦੇ ਕੈਪਸੂਲ ਜਿਹੜੇ ਹਰੇ ਰੰਗ ਦੇ ਆਉਂਦੇ ਨੇ। ਉਹ ਤੁਸੀਂ ਵਿਟਾਮਿਨ ਈ ਦੇ ਕੈਪਸੂਲ ਲੈ ਲਿਓ ਤੇ ਉਹਨੂੰ ਤੁਸੀਂ ਇੱਕ ਸਾਈਡ ਤੋਂ ਕੱਟਿਓ ਤੇ ਉਹਨਾਂ ਦੇ ਵਿੱਚ ਨਾ ਲਿਕੁਇਡ ਤੇਲ ਹੁੰਦਾ, ਤੇ ਉਹ ਤੁਸੀਂ 2 ਕੈਪਸੂਲ ਇਹਦੇ ਵਿੱਚ ਪਾ ਲਿਓ ਨਿਚੋੜ ਕੇ ਚੰਗੀ ਤਰ੍ਹਾਂ। ਉਹਨਾਂ ਦਾ ਜਿਹੜਾ ਵਿਚਲਾ ਤੇਲ ਆ ਉਹ ਕੱਢ ਕੇ ਪਾਉਣਾ, ਉੱਪਰਲਾ ਹਿੱਸਾ ਨਹੀਂ ਪਾਉਣਾ। ਤੁਸੀਂ ਜਿਹੜਾ ਪਾਣੀ ਤਿਆਰ ਕੀਤਾ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਬਸ ਇਹੀ ਦੋ ਚੀਜ਼ਾਂ ਦਾ ਧਿਆਨ ਰੱਖਣਾ। ਜੇ ਉਹ ਵੀ ਤੇਲ ਵੀ ਤੁਸੀਂ ਤਾਂ ਐਡ ਕਰਨਾ ਵਿਟਾਮਿਨ ਈ ਦਾ, ਅਗਰ ਤੁਸੀਂ ਤੁਹਾਡੇ ਵਾਲ ਬਹੁਤ ਜ਼ਿਆਦਾ ਰੁੱਖੇ ਜਿਹੇ ਨੇ ਤੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਵਾਲ ਜਿਹੜੇ ਥੋੜੇ ਸ਼ਾਈਨ ਕਰਨ, ਤਾਂ ਫਿਰ ਤੁਸੀਂ ਇਹ ਚੀਜ਼ ਇਹਦੇ ਵਿੱਚ ਐਡ ਕਰ ਸਕਦੇ ਹੋ।
ਤੇ ਲਾਉਣ ਤੋਂ ਬਾਅਦ ਤੁਸੀਂ ਇਹਨੂੰ ਆਪਣਾ ਵਾਲਾਂ ਨੂੰ ਧੋ ਸਕਦੇ ਹੋ ਸ਼ੈਂਪੂ ਦੇ ਨਾਲ। ਤੁਸੀਂ ਜਦੋਂ ਪਹਿਲੀ ਵਾਰੀ ਇਹਨੂੰ ਲਾਓਗੇ ਨਾ, ਤੁਸੀਂ ਦੇਖੋਗੇ ਵੀ ਜਿਹੜੇ ਤੁਹਾਡੇ ਵਾਲ ਨੇ ਉਹ ਨਾ ਕਿਤੇ ਨਾ ਕਿਤੇ ਸ਼ਾਈਨ ਕਰਨਾ ਸ਼ੁਰੂ ਹੋ ਗਏ ਨੇ ਤੇ ਤੁਹਾਨੂੰ ਨਾ ਉਹਦੇ ਸਕਿਨ ਜਿਹੜੀ ਸਿਰ ਦੀ ਚਮੜੀ ਆ ਉਹ ਤੁਹਾਨੂੰ ਐ ਮਹਿਸੂਸ ਹੋਊਗੀ ਥੋੜੀ ਟਾਈਟ ਟਾਈਟ ਜੀ। ਦੇਖੋ, ਟਾਈਟ ਹੋਊਗੀ ਤਾਂ ਹੀ ਵਾਲਾਂ ਨੂੰ ਝੜਨਾ ਉਹ, ਕਿਉਂਕਿ ਜਕੜੂਗੀ, ਵਾਲਾਂ ਨੂੰ ਜਕੜੂਗੀ ਤਾਂ ਹੀ ਵਾਲਾਂ ਨੂੰ ਝੜਨਾ ਬੰਦ ਕਰੂਗੀ। ਸੋ ਉਹ ਚੀਜ਼ ਤੁਹਾਨੂੰ ਮਹਿਸੂਸ ਵੀ ਹੋਊਗੀ। ਤੇ ਜੇ ਤੁਸੀਂ ਇਹਦਾ ਬੈਸਟ ਰਿਜ਼ਲਟ ਦੇਖਣਾ ਚਾਹੁੰਦੇ ਹੋ ਪਹਿਲੀ ਵਾਰ ਦੇ ਵਿੱਚ ਹੀ, ਤਾਂ ਤੁਸੀਂ ਇਦਾਂ ਕਰਿਓ, ਵਾਲ ਧੋਣ ਤੋਂ ਬਾਅਦ ਸਾਫ਼ ਸੁਥਰੇ ਵਾਲਾਂ ਦੇ ਵਿੱਚ ਨਾ ਅੱਧੇ ਸਿਰ ਤੇ ਇਹਨੂੰ ਲਾ ਲਿਓ ਤੇ ਅੱਧੇ ਸਿਰ ਤੇ ਨਾ ਲਾਇਓ। ਉਹ ਤੁਸੀਂ ਦੇਖਿਓ ਉਸੇ ਟਾਈਮ ਹੀ ਜਿਹੜੇ ਪਾਸੇ ਤੁਸੀਂ ਇਹਨੂੰ ਲਾਓਗੇ ਉਸ ਪਾਸੇ ਨਾ ਥੋੜੀ ਜਿਹੀ ਸ਼ਾਈਨ ਆ ਜਾਊਗੀ ਤੇ ਜਿਹੜੇ ਪਾਸੇ ਨਹੀਂ ਲਾਇਆ ਹੋ ਉਸ ਪਾਸੇ ਤੁਹਾਨੂੰ ਸ਼ਾਈਨ ਨਹੀਂ ਦਊਗੀ, ਦਿਖਾਈ ਦਊਗੀ। ਇੰਨਾ ਸੋਹਣਾ ਰਿਜ਼ਲਟ ਹੈ ਇਹਦਾ। ਤੇ ਤੁਸੀਂ ਇਹਨੂੰ ਹਫਤੇ ਦੇ ਵਿੱਚ ਘੱਟ ਤੋਂ ਘੱਟ 2 ਵਾਰ ਜ਼ਰੂਰ ਲਾਇਓ। ਹੁਣ ਕਈ ਵਾਰੀ ਆਪਣੀਆਂ ਭੈਣਾਂ ਕਹਿ ਦਿੰਦੀਆਂ ਵੀ ਜੀ ਸਾਡੇ ਵਾਲ ਝੜਦੇ ਨੇ, ਅਸੀਂ ਹਫਤੇ 'ਚ ਇੱਕ ਵਾਰ ਲਾ ਸਕਦੇ ਹਾਂ। ਨਹੀਂ ਜੀ, ਤੁਸੀਂ ਹਫਤੇ 'ਚ 2 ਵਾਰ ਜ਼ਰੂਰ ਲਾਉਣਾ, ਕਿਉਂਕਿ ਉਨੀ ਹੀ ਛੇਤੀ ਹੀ ਆਪਣਾ ਅਸਰ ਸ਼ੁਰੂ ਕਰਦਾ, ਉਨੀ ਹੀ ਛੇਤੀ ਸਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੁੰਦਾ। ਤੇ ਤੁਸੀਂ ਹਫਤੇ ਵਿੱਚ 2 ਵਾਰ ਤੇ ਪੂਰਾ ਤੁਸੀਂ ਦੇਖੋ ਇਹਨੂੰ ਹਮੇਸ਼ਾ ਵੀ ਲਾ ਸਕਦੇ ਹੋ, ਕਿਉਂਕਿ ਕਈ ਵਾਰੀ ਅੱਗੇ ਜਾ ਕੇ ਵੀ ਸਾਨੂੰ ਵਾਲਾਂ ਦੀਆਂ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ ਏਜ ਦੇ ਹਿਸਾਬ ਨਾਲ, ਤਾਂ ਉਹਨਾਂ ਚੀਜ਼ਾਂ ਤੋਂ ਵੀ ਸਾਡੇ ਵਾਲਾਂ ਨੂੰ ਪ੍ਰੋਟੈਕਟ ਕਰੂਗਾ ਪਹਿਲਾਂ ਤੋਂ ਹੀ। ਇਹਦੇ ਨਾਲ ਸਾਡੇ ਵਾਲ ਸ਼ਾਈਨ ਕਰਨਗੇ, ਵਾਲ ਮਜ਼ਬੂਤ ਹੋਣਗੇ ਤੇ ਵਾਲਾਂ ਦਾ ਝੜਨਾ ਬਿਲਕੁਲ ਬੰਦ ਹੋ ਜਾਵੇਗਾ ਇਹਦੇ ਨਾਲ। ਠੀਕ ਹੈ ਜੀ। ਸੋ ਬਹੁਤ ਹੀ ਵਧੀਆ ਚੀਜ਼ ਹੈ, ਤੁਸੀਂ ਮੇਰੇ ਕਹਿਣੇ ਤੇ ਨਾ ਜਾਇਓ, ਤੁਸੀਂ ਖੁਦ ਇਹਨੂੰ ਬਣਾਓ ਤੇ ਇਹਨੂੰ ਲਗਾਓ, ਇਹਨੂੰ ਲਗਾ ਕੇ ਦੇਖੋ, ਟਰਾਈ ਕਰੋ, ਬੈਸਟ ਰਿਜ਼ਲਟ ਦਿੰਦੀ ਹੈ ਚੀਜ਼। ਜਦੋਂ ਤੁਹਾਨੂੰ ਰਿਜ਼ਲਟ ਆਪ ਮਿਲੇਗਾ ਤੁਸੀਂ ਆਪ ਕਹੋਗੇ ਕਿ ਵਾਕਈ ਚੀਜ਼ ਬਹੁਤ ਅਸਰਦਾਰ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।